ਜਿਨ੍ਹਾਂ ਦੇ ਧਰਮ ਗ੍ਰੰਥ ਕਹਿੰਦੇ ਨਾ ਵੀ ਵਰਤ ਰੱਖੋ, ਉਹ ਰੱਖਣ ਮੁਬਾਰਕ। ਆਪਾਂ ਕਿਸੇ ਦੀ ਕੋਈ ਨਿਖੇਧੀ ਨਹੀਂ ਕਰਦੇ, ਕਿਸੇ ਨੂੰ ਰੋਕਦੇ ਟੋਕਦੇ ਨਹੀਂ, ਪਰ ਇਹ ਬਿਮਾਰੀ ਸਿੱਖਾਂ ਦੇ ਘਰਾਂ ਵਿੱਚ ਵੜ ਆਈ। ਸਿੱਖਾਂ ਦੇ ਘਰਾਂ ਵਿੱਚ ਸਿੱਖਾਂ ਦੀਆਂ ਬੀਬੀਆਂ ਵਰਤ ਰੱਖਦੀਆਂ ਵੀ ਮੇਰੇ ਪਤੀ ਦੀ ਲੰਮੀ ਉਮਰ ਹੋਵੇ, ਅਸੀਂ ਰੱਬ ਖੁਸ਼ ਕਰਨਾ। ਨਹੀਂ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਰਾਜਨ, ਸਾਰਾ ਸਾਲ ਬੰਦਾ ਪਾਪ ਕਮਾਈ ਜਾਵੇ, ਠੱਗੀਆਂ ਕਰੇ, ਬੇਈਮਾਨੀਆਂ ਕਰੇ, ਚੋਰੀਆਂ ਕਰੇ, ਵਾਸ਼ਨਾਵਾਂ ਵਿੱਚ ਇੱਧਰ ਉੱਧਰ ਭੱਜਦਾ ਫਿਰੇ, ਤਾਂ ਇੱਕ ਸਾਲ ਵਿੱਚ ਇੱਕ ਦਿਨ ਭੁੱਖਾ ਰਹਿ ਕੇ ਕਹੇ ਮੈਂ ਰੱਬ ਖੁਸ਼ ਕਰ ਲਿਆ, ਐਦਾਂ ਨਹੀਂ ਹੋ ਸਕਦੀ। ਐਦਾਂ ਰੱਬ ਨਹੀਂ ਖੁਸ਼ ਹੁੰਦਾ। ਜੇ ਵਰਤ ਰੱਖਣਾ ਰੱਖੋ, ਮੈਂ ਨਹੀਂ ਕਹਿੰਦਾ ਨਾ ਰੱਖੋ, ਪਰ ਵਰਤ ਰੱਖੋ ਵਿਸ਼ੇ ਵਿਕਾਰਾਂ ਤੋਂ ਬਚਣ ਵਾਲਾ, ਵਰਤ ਰੱਖੋ ਸੱਚ ਵਾਲਾ, ਵੀ ਸੱਚ ਤੇ ਪਹਿਰਾ ਦੇਣਾ, ਆਪਣੇ ਪੈਰ ਗਲਤ ਪਾਸੇ ਨਾ ਜਾਣ, ਇਹ ਵਰਤ ਰੱਖੋ। ਇਹਨਾਂ ਅੱਖਾਂ ਨਾਲ ਗਲਤ ਨਹੀਂ ਤੱਕਣਾ, ਇਹ ਵਰਤ ਰੱਖੋ। ਇਹਨਾਂ ਹੱਥਾਂ ਨਾਲ ਕੁਝ ਗਲਤ ਨਹੀਂ ਕਰਨਾ, ਇਹ ਵਰਤ ਰੱਖੋ। ਜੇ ਤੁਸੀਂ ਪਖੰਡ ਕਰਕੇ ਆ ਭੁੱਖੇ ਰਹਿ ਕੇ ਕਹਿੰਦੇ ਵੀ ਅਸੀਂ ਰੱਬ ਖੁਸ਼ ਕਰ ਲਿਆ, ਏਦਾਂ ਰੱਬ ਨਹੀਂ ਪਾਇਆ ਜਾਂਦਾ।